ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਟਰਾਲੀਆਂ ਲੈ ਕੇ ਆਏ ਪੁਰਾਣੀਆਂ, 3 ਤੋਂ 4 ਸਾਲ ਚੱਲੀਆਂ ਟਰਾਲੀਆਂ ਇਹ ਆ। ਵੀਡੀਓ ਦੇ ਵਿੱਚ ਕੱਲੀ ਕੱਲੀ ਟਰਾਲੀ ਦੀ ਜਾਣਕਾਰੀ, ਰੇਟ, ਬਾਕੀ ਕਿੱਥੇ ਖੜੀ ਆ, ਮਾਲਕ ਵੀਰ ਦਾ ਨੰਬਰ ਵੀ ਆਪਾਂ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜੇ ਇਸ ਤਰ੍ਹਾਂ ਦੀ ਐਡ ਆਪਣੇ ਚੈਨਲ ਤੇ ਤੁਸੀਂ ਵੀ ਲਵਾਉਣਾ ਚਾਹੁੰਦੇ ਹੋ ਤਾਂ ਆਪਣਾ ਸਕਰੀਨ ਤੇ WhatsApp number ਚੱਲ ਰਿਹਾ, ਉਸ ਤੇ 4 ਤੋਂ 5 ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ। ਤੇ ਬਾਕੀ ਟਰਾਲੀਆਂ ਦੀ ਜਾਣਕਾਰੀ ਦਿੰਨੇ। ਇਸ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲੇਟੈਸਟ ਅਪਡੇਟ ਤੁਹਾਡੇ ਤੋਂ ਸਭ ਤੋਂ ਪਹਿਲਾਂ ਆਉਂਦੀ ਰਹੂਗੀ। ਬਾਕੀ ਹੁਣ ਇੱਕ ਨੰਬਰ ਤੇ ਆਪਾਂ ਟਰਾਲੀ ਜਿਹੜੀ ਤੁਸੀਂ ਦੇਖ ਰਹੇ ਹੋ ਸੰਤਰੀ ਰੰਗ ਦੀ, ਇਹ 3 ਤੋਂ 4 ਸਾਲ ਪੁਰਾਣੀ ਟਰਾਲੀ ਬਣੀ ਹੋਈ ਆ ਤੇ ਬਾਕੀ ਪੂਰੀ ਹੈਵੀ ਟਰਾਲੀ ਸਾਈਜ਼ ਦੀ ਟਰਾਲੀ ਰਾਮਾ ਮੰਡੀ ਏਰੀਏ ਦੇ ਵਿੱਚ ਦੀ ਬਣੀ ਹੋਈ ਆ। ਬਾਕੀ 3 ਫੁੱਟ ਟਰਾਲੀ ਦੇ ਵਿੱਡ ਲੱਗਿਆ ਹੋਇਆ, 11 6 ਦੀ ਇਹ ਟਰਾਲੀ ਆ, 4 ਇੰਚੀ ਹਿੱਸਾ, ਪੂਰਾ 4 ਇੰਚੀ ਚੜਾਈ ਵਾਲਾ ਹਿੱਸਾ, ਕੜੇ ਵਾਲੇ ਰਿਮ ਨੇ, ਬੇਦਾਗ ਟਾਇਰ ਆ ਜੀ। ਤੇ ਬਾਕੀ ਚਾਸੀ ਲੱਗੀ ਹੋਈ ਆ ਜੀ, 8-4 ਦੇ ਚੈਨਰ ਲੱਗੇ ਹੋਏ ਆ। ਬਹੁਤ ਮਜ਼ਬੂਤ ਟਰਾਲੀ ਬਣੀ ਹੋਈ ਆ, ਪੂਰੀ ਸਾਫ਼, ਫਰਸ਼ ਬਿਲਕੁਲ ਸਾਫ਼, ਕਿਤੋਂ ਕੋਈ ਟਾਕੀ, ਕਿਤੋਂ ਕੋਈ ਗਲੀ ਨਹੀਂ। ਡਾਲਿਆ ਖੁੱਲਦਾ ਜੀ ਸਾਈਡ ਤੇ, ਦੋਵਾਂ ਪਾਸੇ ਨੂੰ ਡਾਲਾ ਖੁੱਲਦਾ। ਬਾਕੀ ਰਿਮ ਕੜੇ ਵਾਲੇ ਦੇਖ ਸਕਦੇ ਹੋ, ਹੱਬਾਂ ਵਗੈਰਾ ਟਰਾਲੀ ਦੀਆਂ ਚੰਗੀਆਂ, ਟਾਇਰ ਪੂਰੇ ਸਾਫ਼ ਆ ਜੀ, ਵਜਨ ਚੱਕਣ ਵਾਲੇ ਟਾਇਰ ਆ ਤੇ 2 ਸਟ੍ਰੋਕ ਜੈਕ ਹਾਈ ਸਪੀਡ ਲੱਗਿਆ ਹੋਇਆ। ਟਰਾਲੀ ਪੂਰੀ ਚੰਗੀ ਹੈ ਜੀ। 1,35,000, 1,38,000 ਰੁਪਈਆ ਡਿਮਾਂਡ ਆ, ਬਾਕੀ ਮਾਣ ਤਾਣ ਵੀਰ ਕਰ ਦੇਣਗੇ ਜੀ। ਅੱਗੇ ਆ ਗਈ ਜੀ ਟਰਾਲੀ ਜੈਕ ਵਾਲੀ, ਇਹ ਵੀ 11 6, ਇਹ ਪੁਰਾਣੀ ਟਰਾਲੀ ਹੈ ਜੀ, ਘੱਟੋ ਘੱਟ 10-12 ਸਾਲ ਪੁਰਾਣੀ ਹੈ ਜੀ। ਬਾਕੀ ਪੁਰਾਣਾ ਲੋਹਾ ਚੰਗਾ ਹੁੰਦਾ, ਬਿਲਕੁਲ ਨਹੀਂ ਗਲਿਆ ਕਿਤੋਂ ਵੀ, ਉਸ ਤਰ੍ਹਾਂ ਹੀ ਪਈ ਆ। 8 ਦੇ ਚੈਨਰ ਇਹਦੇ ਆ, ਬਾਕੀ ਨਿੱਕਾ ਹਾਈ ਸਪੀਡ ਜੈਕ ਲੱਗਿਆ, ਸਟ੍ਰੋਕ ਜੈਕ ਲੱਗਿਆ ਹੋਇਆ। ਤੇ ਬਾਕੀ ਟਰਾਲੀ ਵਿੱਚੋਂ ਵੀ ਦੇਖ ਸਕਦੇ ਹੋ, ਬਿਲਕੁਲ ਸਾਫ਼ ਟਰਾਲੀ ਹੈ ਜੀ। ਤੇ ਬਾਕੀ ਉੱਤੇ ਸਿੰਪਲ ਵਿੱਡ ਲੱਗਿਆ ਹੋਇਆ, ਟਾਇਰ ਟੂਰ ਇਹਦੇ ਵੀ ਬਹੁਤ ਚੰਗੇ ਆ। ਡਿਮਾਂਡ ਹੈਗੀ ਜੀ 1,28,000 ਰੁਪਈਆ, ਬਾਕੀ ਮਾਣ ਤਾਣ ਹੋ ਜਾਂਦਾ, ਕੋਈ ਫਿਕਸ ਰੇਟ ਨਹੀਂ ਹੁੰਦਾ। ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊ ਵੀਰ ਮਾਣ ਤਾਣ ਕਰ ਦੇਣਗੇ। ਬਾਕੀ ਅੱਗੇ ਵੀ ਹੈਗੀ ਜਿਹੜੀ ਨੀਲੀ ਟਰਾਲੀ, ਇਹ ਵੀ ਪੂਰੀ ਹੈਵੀ ਟਰਾਲੀ ਹੈ, 3 ਤੋਂ 4 ਸਾਲ ਹੋ ਗਏ ਇਹਨੂੰ ਵੀ ਬਣੀ ਨੂੰ, ਪੁਰਾਣੀ ਟਰਾਲੀ ਆ। ਬਾਕੀ ਸਾਫ਼ ਫਰਸ਼ ਆ, ਇੱਕੋ ਫਰਸ਼ ਆ ਤੇ ਬਾਕੀ 4 ਇੰਚੀ ਹਿੱਸਾ ਇਹਦਾ, ਕੜੇ ਵਾਲੇ ਰਿਮ ਆ, ਟਾਇਰ ਵਗੈਰਾ ਚੰਗੇ ਆ, 8-4 ਦੇ ਚੈਨਰ ਹੀ ਇਹਦੇ ਆ ਜੀ, ਚੈਸੀ ਬਹੁਤ ਮਜ਼ਬੂਤ ਆ। ਬਾਕੀ ਜੈਕ ਵਗੈਰਾ ਦੀ ਗੱਲ ਕਰੀਏ, 2 stroke high speed hydraulic jack ਲੱਗੇ ਹੋਏ ਆ ਦੋਨਾਂ ਤਿੰਨਾਂ ਟਰਾਲੀਆਂ ਦੀ, ਹਾਈ ਸਪੀਡ ਵਾਲੇ ਜੈਕ ਆ। ਬਾਕੀ ਇਹਦੀ ਡਾਲੇ ਦੀ ਗੱਲ ਕਰੀਏ, ਸਾਈਡ ਤੇ ਡਾਲਾ ਖੁੱਲਦਾ ਜੀ, 3 ਫੁੱਟ ਦਾ ਉੱਪਰ ਵਿੱਡ ਲੱਗਿਆ। ਤੇ ਜਿਹੜੇ ਵੀਰ ਜਾਲੀ ਲਵਾਉਣਾ ਚਾਹੁੰਦੇ ਹੋ, ਜਾਲੀ ਲੱਗ ਜੂਗੀ ਇਸੇ ਵਿੱਡ ਤੇ ਹੀ ਤੇ ਕੋਈ ਐਕਸਟਰਾ ਪੈਸੇ ਨਹੀਂ ਲਾਉਣੇ ਪੈਣੇ ਤੁਹਾਨੂੰ। ਤੇ ਬਾਕੀ ਜਾਲੀ ਦਾ ਖਰਚਾ ਇਕੱਲਾ ਤੁਸੀਂ ਆਪ ਕਰ ਸਕਦੇ ਹੋ। ਟਰਾਲੀ ਇਹ ਵੀ ਬਹੁਤ ਚੰਗੀ ਆ। ਬਾਕੀ ਤੁਸੀਂ ਦੇਖ ਲਓ, ਡਾਲੇ ਵਗੈਰਾ ਟਰਾਲੀਆਂ ਦੇ ਪੂਰੇ ਚੰਗੇ ਆ ਜੀ। ਸਾਰੀਆਂ ਟਰਾਲੀਆਂ ਦੇ ਵਿੱਚ ਕੋਈ ਇੱਕ ਪੈਸੇ ਦੀ ਕੋਈ ਕਿਸੇ ਮੋਰੀ ਨਹੀਂ, ਕੋਈ ਟਾਕੀ ਨਹੀਂ ਲੱਗੀ, ਕੋਈ ਪੈਸਾ ਫਾਲਤੂ ਨਹੀਂ ਲੱਗਦਾ। ਟਰਾਲੀਆਂ ਚੱਲਣ ਯੋਗ ਨੇ ਤੇ ਜਾਇਜ਼ ਰੇਟ ਦੇ ਵਿੱਚ ਮਿਲ ਰਹੀਆਂ। ਬਾਕੀ ਇਸ ਟਰਾਲੀ ਦਾ ਤੁਸੀਂ ਦੇਖ ਸਕਦੇ ਹੋ, ਪਿੱਛੇ ਵਿੱਡ ਵੀ ਹੈਗਾ, ਚਾਰ ਚਫੇਰੇ ਵਿੱਡ ਲੱਗਿਆ ਹੋਇਆ।